ਸੂਬੇਦਾਰ ਸਾਹਿਬ ਹੈ ਤੇ ਇਹ ਸਿੱਖੀ ਦੇ ਪ੍ਰਚਾਰਕ ਵੀ ਆ। ਕਈ ਇੰਡੀਆ ਦੇ ਵਿੱਚ ਤਾਂ ਪ੍ਰਚਾਰ ਕਰਦੇ ਕਰਦੇ ਆ, ਇਹ ਬਾਹਰ ਦੇ ਮੁਲਕਾਂ ਵਿੱਚ ਵੀ ਇਹਨਾਂ ਨੂੰ ਬੁਲਾਇਆ ਗਿਆ ਗੁਰਬਾਣੀ ਦੇ ਪ੍ਰਚਾਰ ਲਈ ਤੇ ਕਾਫੀ ਕਾਫੀ ਡੂੰਘੇ ਗਿਆਨ ਵਾਲੀ ਇਹਨਾਂ ਕੋਲ ਗੁਰਬਾਣੀ ਦਾ ਡੂੰਘਾ ਗਿਆਨ ਹੈ ਤੇ ਇਹ Global Sikh Council ਦੇ ਕਈ ਪ੍ਰੋਜੈਕਟਾਂ ਵਿੱਚ ਬੜੇ ਐਕਟਿਵਲੀ ਪਾਰਟ ਹਿੱਸਾ ਲੈ ਰਹੇ ਆ। ਤੇ ਇਹਨਾਂ ਅੱਗੇ ਬੇਨਤੀ ਹੈ ਕਿ ਸਾਡੇ ਅਗਲੇ ਸਪੀਕਰ ਕਿਰਪਾ ਕਰਕੇ ਆਪਣੇ ਵਿਚਾਰ ਸਾਂਝੇ ਕਰੋ ਜੀ। ਸਾਡੇ ਸਪੀਕਰ ਹੈ ਸੂਬੇਦਾਰ ਜਸਵੰਤ ਸਿੰਘ ਜੀ ਕਾਲਾ ਅਫਗਾਨਾ। ਸੂਬੇਦਾਰ ਸਾਹਿਬ।
ਹਾਂਜੀ ਹਾਂਜੀ ਅੱਜ ਮਿਤੀ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ Global Sikh Council ਵੱਲੋਂ ਧਰਮ ਪ੍ਰਚਾਰ ਵਿੱਚ ਆ ਰਹੀ ਗਿਰਾਵਟ ਨੂੰ ਵੇਖਦਿਆਂ ਇਸ ਦੇ ਹੱਲ ਲਈ ਸਿੱਖ ਬੁੱਧੀਜੀਵੀਆਂ ਨੂੰ ਇੱਕ ਵੈਬੀਨਾਰ ਦੇ ਰੂਪ ਵਿੱਚ ਇਕੱਠਿਆਂ ਕੀਤਾ ਗਿਆ ਹੈ, ਜਿਸ ਵਿੱਚ ਵਿਸ਼ਾ ਰੱਖਿਆ ਗਿਆ ਹੈ ਕਿ ਗੁਰਦੁਆਰਿਆਂ ਨੂੰ ਸਿੱਖੀ ਧਰਮਸਾਲ ਬਣਾਉਣ ਲਈ ਕਿਸ ਤਰ੍ਹਾਂ ਦੇ ਪ੍ਰਬੰਧਕ ਅਤੇ ਪ੍ਰਚਾਰਕ ਹੋਣੇ ਚਾਹੀਦੇ ਹਨ। ਇਸ ਵਿਸ਼ੇ ਤੇ ਵਿਚਾਰ ਕਰਨ ਲਈ ਗੁਰੂ ਫਤਿਹ ਰਾਹੀਂ ਪਹਿਲਾਂ ਸਾਂਝ ਪਾਈਏ। ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਜਿੰਨੇ ਵੀ ਸਪੀਕਰ ਨੇ ਆਪਣੇ ਵਿਚਾਰ ਦਿੱਤੇ ਨੇ, ਬੜੇ ਹੀ ਬਾਕਮਾਲ ਹਨ। ਮੈਂ ਸ਼ਾਇਦ ਇਹਨਾਂ ਦੇ ਲੈਵਲ ਤੱਕ ਨਾ ਪਹੁੰਚ ਸਕਾਂ। ਹਾਂ, ਸੋ ਬੇਨਤੀ ਹੈ ਕਿ ਪੂਰੀ ਦੁਨੀਆ ਦਾ ਧਰਮ ਇੱਕ ਹੈ, ਜਿਸ ਦਾ ਨਾਮ ਹੈ ਸੱਚ ਧਰਮ। ਵਿਦਵਾਨਾਂ ਮੁਤਾਬਕ ਸ੍ਰਿਸ਼ਟੀਕਰਤਾ ਨੇ ਸ੍ਰਿਸ਼ਟੀ ਦੀ ਰਚਨਾ ਸੱਚ ਧਰਮ ਦੇ ਅਨੁਸਾਰ ਹੀ ਕੀਤੀ ਹੈ, ਜਿਸ ਵਿੱਚ ਅਨੇਕਾਂ ਜੂਨੀਆਂ ਵਿੱਚੋਂ ਮਨੁੱਖਾ ਜੂਨੀ ਨੂੰ ਸਭ ਤੋਂ ਉੱਤਮ ਮੰਨਿਆ ਹੈ। ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਸੱਚ ਧਰਮ ਦਾ ਮਾਰਗ ਹੈ ਕਿ ਮਨੁੱਖ ਇਮਾਨਦਾਰੀ ਦੀ ਕਿਰਤ ਕਰਕੇ ਆਪਣੀਆਂ ਲੋੜਾਂ ਪੂਰੀਆਂ ਕਰੇ। ਜੋ ਵੀ ਮਨੁੱਖ ਸੱਚ ਧਰਮ ਦੇ ਮਾਰਗ ਤੇ ਚੱਲਦਿਆਂ ਹੋਇਆਂ ਆਪਣਾ ਜੀਵਨ ਬਤੀਤ ਕਰਦਾ ਹੈ, ਉਹ ਜਿਉਂਦੇ ਜੀ ਹੀ ਮੁਕਤ ਹੋ ਜਾਂਦਾ ਹੈ। ਪਰ ਇਸ ਮਾਰਗ ਤੇ ਚੱਲਣ ਵਾਲੇ ਲੋਕਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ, ਕਿਉਂਕਿ ਇਮਾਨਦਾਰੀ ਦੀ ਕਿਰਤ ਕਰਨ ਨਾਲ ਜੀਵਨ ਬਤੀਤ ਕਰਦਿਆਂ ਕਈ ਕਠਿਨਾਈਆਂ ਦੇ ਵਿੱਚੋਂ ਦੀ ਲੰਘਣਾ ਪੈਂਦਾ ਹੈ। ਸੱਚ ਧਰਮ ਦੇ ਵਿਰੋਧ ਵਿੱਚ ਹੈ ਝੂਠ ਦਾ ਮਾਰਗ, ਜੋ ਹਰ ਸਮੇਂ ਮਨੁੱਖ ਨੂੰ ਪਰਾਇਆ ਹੱਕ ਖਾਣ ਲਈ ਪ੍ਰੇਰਨਾ ਕਰਦਾ ਰਹਿੰਦਾ ਹੈ।
ਇਸ ਮਾਰਗ ਤੇ ਚੱਲਣ ਵਾਲਿਆਂ ਨੂੰ ਸਮਾਜ ਬਿਲਕੁਲ ਪਸੰਦ ਨਹੀਂ ਕਰਦਾ, ਫਿਰ ਵੀ ਇਸ ਮਾਰਗ ਤੇ ਚੱਲਣ ਵਾਲੇ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ। ਸੱਚ ਧਰਮ ਦਾ ਪ੍ਰਚਾਰ ਕਰਨ ਲਈ ਅਨੇਕਾਂ ਹੀ ਗੁਰੂ, ਪੀਰ, ਪੈਗੰਬਰ ਆਦਿ ਜਨਮ ਲੈ ਕੇ ਇਸ ਧਰਤੀ ਤੇ ਆਏ, ਜਿਨ੍ਹਾਂ ਨੇ ਆਪਣੇ ਆਪਣੇ ਸਮੇਂ ਵਿੱਚ ਰਹਿ ਕੇ ਲੋਕਾਈ ਨੂੰ ਸੱਚ ਧਰਮ ਦਾ ਗਿਆਨ ਕਰਵਾਇਆ, ਜਿਨ੍ਹਾਂ ਵਿੱਚੋਂ ਇੱਕ ਨਾਮ ਬਾਬਾ ਨਾਨਕ ਜੀ ਦਾ ਵੀ ਆਉਂਦਾ ਹੈ। ਝੂਠ ਦੇ ਮਾਰਗ ਤੇ ਚੱਲਣ ਵਾਲਿਆਂ ਵਿੱਚੋਂ ਕੁਝ ਸ਼ਰਾਰਤੀ ਲੋਕਾਂ ਨੇ, ਜਿਨ੍ਹਾਂ ਨੂੰ ਸਮਾਜ ਵਿੱਚ ਪੁਜਾਰੀ ਵਰਗ ਕਿਹਾ ਜਾਂਦਾ ਹੈ, ਉਹਨਾਂ ਨੇ ਪਰਾਇਆ ਹੱਕ ਆਸਾਨੀ ਨਾਲ ਪ੍ਰਾਪਤ ਕਰਨ ਲਈ ਆਪਣੇ ਝੂਠ ਦੇ ਮਾਰਗ ਨੂੰ ਹੀ ਸੱਚ ਧਰਮ ਕਹਿ ਕੇ ਪ੍ਰਚਾਰਨਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਪੁਜਾਰੀਆਂ ਨੇ ਦੁਨੀਆ ਨੂੰ ਹੋਰ ਗੁੰਮਰਾਹ ਕਰਨ ਲਈ ਉਹ ਸਭ ਗੁਰੂ, ਪੀਰ, ਪੈਗੰਬਰ ਆਦਿ ਜਿਹੜੇ ਕਿ ਸੱਚ ਧਰਮ ਦਾ ਪ੍ਰਚਾਰ ਕਰਦੇ ਕਰਦੇ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸਨ, ਉਹਨਾਂ ਦੇ ਨਾਵਾਂ ਤੇ ਹੀ ਅਲੱਗ-ਅਲੱਗ ਕਈ ਧਰਮ ਬਣਾ ਦਿੱਤੇ, ਜਿਨ੍ਹਾਂ ਨੂੰ ਚਲਾਉਣ ਲਈ ਉਹਨਾਂ ਦੇ ਅਸੂਲ ਵੀ ਅਲੱਗ-ਅਲੱਗ ਬਣਾ ਕੇ ਪ੍ਰਚਾਰਨੇ ਸ਼ੁਰੂ ਕਰ ਦਿੱਤੇ। ਲੋਕਾਈ ਆਪਣੇ ਆਪਣੇ ਇਲਾਕੇ ਵਿੱਚ ਬਣੇ ਅਖੌਤੀ ਧਰਮ ਨਾਲ ਜੁੜਨ ਲੱਗ ਪਈ, ਜਿਸ ਕਾਰਨ ਉਹਨਾਂ ਦੀ ਸੱਚ ਧਰਮ ਤੋਂ ਦਿਨੋ ਦਿਨ ਦੂਰੀ ਵੱਧਦੀ ਗਈ, ਜਿਸ ਨਾਲ ਇੱਕ ਅਖੌਤੀ ਧਰਮ ਨੂੰ ਮੰਨਣ ਵਾਲੇ ਲੋਕ ਕਿਸੇ ਹੋਰ ਅਖੌਤੀ ਧਰਮ ਨੂੰ ਮੰਨਣ ਵਾਲੇ ਲੋਕਾਂ ਨਾਲ ਨਫ਼ਰਤ ਕਰਨ ਲੱਗ ਪਏ। ਸੱਚ ਧਰਮ ਨੂੰ ਮੰਨਣ ਵਾਲੇ ਲੋਕਾਂ ਨੂੰ ਆਮ ਲੋਕਾਈ ਨੂੰ ਪੁਜਾਰੀਵਾਦ ਦੇ ਚੁਗਲ ਵਿੱਚੋਂ ਕੱਢਣ ਲਈ ਇੱਕ ਰਾਜਸੀ ਪ੍ਰਥਾ ਚਲਾਈ ਗਈ, ਜਿਸ ਵਿੱਚ ਰਾਜੇ ਸੱਚ ਧਰਮ ਦੇ ਅਨੁਸਾਰ ਲੋਕਾਂ ਦੇ ਫੈਸਲੇ ਕਰਦੇ, ਜਿਸ ਨਾਲ ਆਮ ਲੋਕਾਈ ਨੂੰ ਤਾਂ ਫਾਇਦਾ ਹੋਣ ਲੱਗਾ ਤੇ ਪੁਜਾਰੀਵਾਦ ਨੂੰ ਨੁਕਸਾਨ। ਜਿਵੇਂ ਪੁਜਾਰੀਆਂ ਨੇ ਸੱਚ ਧਰਮ ਦੇ ਪੈਰਲਲ ਆਪਣੇ ਝੂਠ ਦੇ ਮਾਰਗ ਨੂੰ ਹੀ ਸੱਚ ਦਾ ਮਾਰਗ ਕਹਿ ਕੇ ਪ੍ਰਚਾਰਨਾ ਸ਼ੁਰੂ ਕਰ ਦਿੱਤਾ ਸੀ, ਠੀਕ ਉਸ ਤਰ੍ਹਾਂ ਹੀ ਇਹਨਾਂ ਨੇ ਆਪਣੇ ਕੁਝ ਲੋਕਾਂ ਨੂੰ ਰਾਜਸੀ ਮਾਰਗ ਵਿੱਚ ਵੀ ਸ਼ਾਮਲ ਹੋਣ ਲਈ ਟ੍ਰੇਨਿੰਗ ਦੇ ਕੇ ਤਿਆਰੀ ਕਰਵਾ ਕੇ ਦਿੱਤੀ, ਜੋ ਬਹੁਤ ਜਲਦੀ ਹੀ ਝੂਠ ਦੇ ਲਾਰੇ ਲਾ ਲਾ ਕੇ ਲੋਕਾਈ ਉੱਪਰ ਰਾਜ ਕਰਨ ਲੱਗ ਪਏ। ਜਦੋਂ ਪਰਾਇਆ ਹੱਕ ਖਾਣ ਵਾਲੇ ਝੂਠ ਦੇ ਮਾਰਗ ਤੇ ਚੱਲਣ ਵਾਲੇ ਲੋਕਾਂ ਵਿੱਚੋਂ ਕੁਝ ਪੁਜਾਰੀ ਬਣ ਗਏ ਤੇ ਕੁਝ ਰਾਜੇ ਬਣ ਕੇ ਲੋਕਾਈ ਤੇ ਰਾਜ ਕਰਨ ਲੱਗੇ, ਤਾਂ ਉਹਨਾਂ ਦੋਹਾਂ ਧਿਰਾਂ ਨੇ ਲੋਕਾਈ ਨੂੰ ਮੂਰਖ ਬਣਾਉਣ ਲਈ ਰਾਜੇ ਪੁਜਾਰੀਆਂ ਨੂੰ ਰੱਬੀ ਦੂਤ ਕਹਿਣ ਲੱਗੇ ਅਤੇ ਪੁਜਾਰੀਆਂ ਨੇ ਰਾਜਿਆਂ ਨੂੰ ਰੱਬ ਦਾ ਅਵਤਾਰ ਕਹਿਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਲੁਕਾਈ ਦਾ ਜਿਉਣਾ ਮੁਸ਼ਕਲਾਂ ਵਿੱਚ ਆ ਗਿਆ। ਇਸ ਸਮਿਆਂ ਵਿੱਚ ਹੀ ਬਾਬਾ ਨਾਨਕ ਜੀ ਅਤੇ ਹੋਰ ਕਈ ਭਗਤਾਂ ਨੇ ਅਲੱਗ-ਅਲੱਗ ਇਲਾਕਿਆਂ ਵਿੱਚ ਜਨਮ ਲੈ ਕੇ ਸੱਚ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਪਰ ਪੁਜਾਰੀਵਾਦ ਨੇ ਆਪਣੇ ਰਾਜਸੀ ਰਸੂਖ ਨਾਲ ਉਹਨਾਂ ਵੱਲੋਂ ਉਠਾਈ ਸੱਚ ਧਰਮ ਦੀ ਆਵਾਜ਼ ਦੀ ਮਹਿਕ ਨੂੰ ਲੋਕਾਈ ਤੱਕ ਪਹੁੰਚਣ ਤੋਂ ਪਹਿਲਾਂ ਹੀ ਦਬਾ ਦਿੱਤਾ ਗਿਆ। ਸਰਬ ਕਲਾ ਭਰਪੂਰ ਬਾਬਾ ਨਾਨਕ ਜੀ ਸਮਝ ਗਏ ਸਨ ਕਿ ਪੁਜਾਰੀਵਾਦ ਦਾ ਮੁਕਾਬਲਾ ਕਰਨ ਲਈ ਸੱਚ ਧਰਮ ਦੇ ਪਾਂਧੀਆਂ ਨੂੰ ਇਕੱਠਿਆਂ ਕਰਨਾ ਬਹੁਤ ਜ਼ਰੂਰੀ ਹੈ, ਜਿਸ ਵਾਸਤੇ ਬਾਬਾ ਨਾਨਕ ਜੀ ਆਪਣੇ ਘਰ ਦੀਆਂ ਸਭ ਸੁੱਖ ਸਹੂਲਤਾਂ ਨੂੰ ਛੱਡ ਕੇ ਗੁਰਮੁਖਾਂ ਦੀ ਭਾਲ ਵਿੱਚ ਲੰਮੀਆਂ ਯਾਤਰਾਵਾਂ ਕਰਨ ਲਈ ਚੱਲੇ ਤੇ ਸੱਚ ਧਰਮ ਦੇ ਪ੍ਰਚਾਰਕ ਥਾਪਦੇ ਹੋਏ ਅਲੱਗ-ਅਲੱਗ ਇਲਾਕਿਆਂ ਨਾਲ ਸੰਬੰਧਿਤ ਪੰਦਰਾਂ ਭਗਤਾਂ ਦੀ ਬਾਣੀ ਇਕੱਤਰਿਤ ਕਰਕੇ ਉਸ ਨੂੰ ਕਿਸੇ ਇੱਕ ਸਥਾਨ ਤੇ ਅਮਲੀ ਰੂਪ ਵਿੱਚ ਪ੍ਰਗਟ ਕਰਨ ਲਈ ਵਾਪਸ ਪੰਜਾਬ ਵਿੱਚ ਆਪਣੇ ਘਰ ਆ ਗਏ। ਇਤਿਹਾਸ ਮੁਤਾਬਕ ਚੌਧਰੀ ਅਜਿੱਤਾ ਰੰਧਾਵਾ ਨੇ ਬਾਬਾ ਨਾਨਕ ਜੀ ਨੂੰ ਕਿਹਾ, ਮੇਰੇ ਇਲਾਕੇ ਵਿੱਚੋਂ ਤੁਹਾਨੂੰ ਜਿਹੜੀ ਜ਼ਮੀਨ ਵੀ ਚੰਗੀ ਲੱਗਦੀ ਹੈ, ਤੁਸੀਂ ਉੱਥੇ ਹੀ ਇੱਕ ਨਗਰ ਦੇ ਰੂਪ ਵਿੱਚ ਆਪਣੀ ਧਰਮਸ਼ਾਲਾ ਤਿਆਰ ਕਰ ਸਕਦੇ ਹੋ। ਤੇ ਬਾਬਾ ਨਾਨਕ ਜੀ ਨੇ ਰਾਵੀ ਦਰਿਆ ਦੇ ਕੰਢੇ ਕਰਤਾਰਪੁਰ ਨਾਮ ਦੇ ਨਗਰ ਦੀ ਮੋੜੀ ਗੱਡ ਕੇ ਇੱਕ ਧਰਮਸ਼ਾਲਾ ਤਿਆਰ ਕਰਵਾ ਦਿੱਤੀ, ਜਿੱਥੇ ਸੱਚ ਧਰਮ ਅਨੁਸਾਰ ਇੱਕ ਚੰਗਾ ਜੀਵਨ ਬਤੀਤ ਕਰਨ ਲਈ ਇਨਸਾਨੀਅਤ ਦੀ ਸਿੱਖਿਆ ਦਿੱਤੀ ਜਾਣ ਲੱਗੀ। ਉਧਰ ਪੁਜਾਰੀਵਾਦ ਨੇ ਵੀ ਸੱਚ ਧਰਮ ਦੇ ਰਾਜਸੀ ਲੋਕਾਂ ਨਾਲ ਮਿਲ ਕੇ ਚੱਲਣਾ ਸ਼ੁਰੂ ਕਰ ਦਿੱਤਾ, ਜਿਸ ਦੇ ਤਹਿਤ ਪੰਜਵੇਂ ਅਤੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕਰਵਾ ਦਿੱਤਾ। ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੂੰ ਭੜਕਾ ਕੇ ਦਸਵੇਂ ਪਾਤਸ਼ਾਹ ਨੂੰ ਆਪਣਾ ਆਨੰਦਪੁਰੀ ਘਰ ਛੱਡਣ ਲਈ ਮਜਬੂਰ ਕਰ ਦਿੱਤਾ ਤੇ ਪਿੱਛੋਂ ਕਾਫਲੇ ਉੱਪਰ ਫੌਜੀ ਹਮਲਾ ਕਰਵਾ ਕੇ ਗੁਰੂ ਜੀ ਦੇ ਦੋ ਪੁੱਤਰ ਅਤੇ ਅਨੇਕਾਂ ਸਿੰਘ ਸ਼ਹੀਦ ਕਰਵਾ ਦਿੱਤੇ। ਦੋ ਪੁੱਤਰਾਂ ਨੂੰ ਨੀਹਾਂ ਵਿੱਚ ਚਿਣ ਕੇ ਅਤੇ ਬੁੱਢੜੀ ਮਾਂ ਨੂੰ ਬੁਰਜ ਤੋਂ ਥੱਲੇ ਸੁੱਟ ਕੇ ਸ਼ਹੀਦ ਕਰ ਦਿੱਤਾ। ਨੰਦੇੜ ਵਿਖੇ ਕਾਤਲਾਨਾ ਹਮਲਾ ਹਮਲੇ ਨਾਲ ਗੁਰੂ ਜੀ ਨੂੰ ਵੀ ਸ਼ਹੀਦੀ ਜਾਮ ਪੀਣਾ ਪਿਆ, ਪਰ ਫਿਰ ਵੀ ਸਿੱਖਾਂ ਨੇ ਹੌਸਲਾ ਨਹੀਂ ਹਾਰਿਆ, ਭਾਵੇਂ ਕਿ ਲੰਮਾ ਸਮਾਂ ਜੰਗਲਾਂ ਵਿੱਚ ਲੁਕ ਕੇ ਰਹਿਣਾ ਪਿਆ। ਇੱਕ ਸਮਾਂ ਐਸਾ ਵੀ ਆਇਆ ਕਿ ਸਿੰਘਾਂ ਨੇ ਵਿਦੇਸ਼ੀਆਂ ਨੂੰ ਬਾਹਰ ਕੱਢ ਕੇ ਪੰਜਾਬ ਉੱਤੇ ਆਪਣਾ ਰਾਜ ਸਥਾਪਿਤ ਕਰ ਲਿਆ, ਪਰ ਪੁਜਾਰੀਆਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਕੁਝ ਗਦਾਰਾਂ ਰਾਹੀਂ ਸੱਚ ਧਰਮ ਦੇ ਲੋਕਾਂ ਨੂੰ ਐਸਾ ਗੁਲਾਮ ਬਣਾਇਆ, ਜਿਨ੍ਹਾਂ ਨੂੰ ਹੁਣ ਤੱਕ ਖੁੱਲ੍ਹ ਕੇ ਬੋਲਣ ਦੀ ਵੀ ਬੋਲਣ ਵੀ ਨਹੀਂ ਦਿੱਤਾ ਜਾ ਰਿਹਾ। ਮੌਜੂਦਾ ਸਮੇਂ ਵਿੱਚ ਪੁਜਾਰੀ ਪ੍ਰਬੰਧਕਾਂ ਅਤੇ ਪ੍ਰਚਾਰਕਾਂ ਦੇ ਰੂਪ ਵਿੱਚ ਗੁਰਦੁਆਰਿਆਂ ਦੇ ਵਿੱਚ ਨਿਯੁਕਤ ਹੋ ਚੁੱਕੇ ਹਨ, ਜੋ ਗੁੰਮਰਾਹਕੁੰਨ ਪ੍ਰਚਾਰ ਕਰ ਰਹੇ ਹਨ, ਜਿਸ ਕਰਕੇ ਸਿੱਖੀ ਦਾ ਗ੍ਰਾਫ ਦਿਨੋਂ ਦਿਨ ਘਟ ਰਿਹਾ ਹੈ। ਇਸ ਤੋਂ ਬਚਣ ਦਾ ਕੇਵਲ ਇੱਕ ਹੀ ਇਲਾਜ ਹੈ, ਉਹ ਹੈ ਐਜੂਕੇਸ਼ਨ। ਐਜੂਕੇਸ਼ਨ ਜਿਵੇਂ ਕਿ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਨੇ ਦੋ ਸਾਲਾ ਕਰੋਸਪੋਂਡੈਂਸ ਕੋਰਸ ਚਲਾਇਆ ਹੋਇਆ ਹੈ, Global Sikh Council ਵੀ ਉਸ ਤੋਂ ਉੱਪਰਲੇ ਲੈਵਲ ਦੇ ਕੋਰਸ ਦਾ ਸਿਲੇਬਸ ਤਿਆਰ ਕਰਵਾ ਕੇ ਹਰੇਕ ਪ੍ਰਚਾਰਕ ਅਤੇ ਪ੍ਰਬੰਧਕ ਲਈ ਲਾਜ਼ਮੀ ਕਰਵਾਵੇ, ਜਿਸ ਨਾਲ ਗੁਰਦੁਆਰੇ ਆਪਣੇ ਆਪ ਹੀ ਧਰਮਸ਼ਾਲਾ ਦਾ ਰੂਪ ਧਾਰਨ ਕਰ ਜਾਣਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਦਾਸਰਾ ਜਸਵੰਤ ਸਿੰਘ ਕਾਲਾ ਅਫਗਾਨਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਆਪ ਜੀ ਦਾ ਪ- ਜਤ ਸੂਬੇਦਾਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਹੀ ਸੋਹਣੀ ਪਹਿਲਾਂ ਤੇ ਇਤਿਹਾਸ ਦੱਸ ਗਏ ਹੋ ਕਿ ਕਿਵੇਂ ਅਸੀਂ ਕਿੱਥੇ ਪਹੁੰਚੇ ਹਾਂ, ਅੱਜ ਗੁਰਦੁਆਰਾ ਕਿਵੇਂ ਧਰਮਸਾਲ ਨਹੀਂ ਰਿਹਾ, ਤੇ ਨਾਲ ਨਾਲ ਤੁਸੀਂ ਬੜਾ ਤਕੜਾ ਕੰਮ ਕਰ ਗਏ ਹੋ ਕਿ ਐਜੂਕੇਸ਼ਨ ਕੇਵਲ ਤੇ ਕੇਵਲ ਇੱਕੋ ਹੀ ਸੋਲੂਸ਼ਨ ਹੈ, ਤੇ ਉਹ ਸਾਡੇ ਪ੍ਰਚਾਰਕਾਂ ਨੂੰ ਵੀ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਅਗਲੇ।